ਕਹਿਣਾ ਚਾਹੋਗੇ ਮੂਵੀ?
ਦੇ ਵਿੱਚ, ਸ਼ਹਿਰਾਂ ਪਿੰਡਾਂ ਦੇ ਵਿੱਚ ਸਕੂਲ ਇਹੋ ਜਿਹਾ ਕੁਝ ਬੰਦ ਹੋ ਰਹੇ ਸੀਗੇ, ਜਿੱਥੇ ਬੱਚੇ ਘੱਟ ਗਏ, ਬੱਚੇ ਹਰ ਪੇਰੈਂਟਸ ਨੂੰ ਇਹ ਲੱਗਦਾ ਕਿ ਅਸੀਂ ਆਪਣੇ ਬੱਚੇ ਨੂੰ ਚੰਗੇ ਸਕੂਲ 'ਚ ਪੜ੍ਹਾਈਏ, ਵਧੀਆ ਸਕੂਲ ਤੋਂ ਸਕੂਲ 'ਚ ਪਾਈਏ।
ਬਹੁਤ ਸਾਰੀਆਂ ਚੀਜ਼ਾਂ ਹਰਸਿਮਰਨ ਨੇ ਤੁਹਾਨੂੰ ਦੱਸੀਆਂ। Pind Aala School ਅਸੀਂ ਇਸ ਵਿਸ਼ੇ 'ਤੇ ਬਣਾਈ ਕਿ ਜਿਵੇਂ ਸਾਨੂੰ ਪਿਛਲੇ ਟਾਈਮ ਦੇ ਵਿੱਚ ਸਾਡੇ ਸਾਰਿਆਂ ਦੇ ਬੱਚੇ ਜਿਹੜੇ ਵੀ ਸਕੂਲ 'ਚ ਜਾਂਦੇ ਨੇ, ਸਾਡਾ ਸਾਰਿਆਂ ਦਾ ਜ਼ੋਰ ਲੱਗਿਆ ਹੁੰਦਾ।
ਪਰ ਹਾਲਾਂਕਿ ਇਹ ਗੱਲ ਨਹੀਂ ਹੁੰਦੀ ਕਿ ਜਿਹੜੀਆਂ ਆਦਤਾਂ ਆਪਾਂ ਸਾਰੇ ਲੋਕ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ, ਆਪਾਂ ਲੋਕਾਂ ਨੇ ਤਰੱਕੀਆਂ ਕੀਤੀਆਂ ਨੇ, ਚੰਗੀ ਜਗ੍ਹਾ ਤੇ ਪਹੁੰਚੇ ਹਾਂ, ਚੰਗੇ ਮੁਕਾਮਾਂ ਤੇ ਪਹੁੰਚੇ ਹਾਂ।
ਜਿਹੜਾ ਵੀ ਮਾਪਾ ਅਫੋਰਡ ਕਰਦਾ, ਉਹ ਕਹਿੰਦਾ ਯਾਰ ਇਹ ਮੇਰਾ ਬੱਚਾ ਪ੍ਰਾਈਵੇਟ ਸਕੂਲ 'ਚ ਜਾਵੇ। ਉਹਦਾ ਕੀ ਕਾਰਨ ਹੈ, ਕੀ ਰੀਜ਼ਨ ਹੈ? ਉਹਦਾ ਰੀਜ਼ਨ ਹੈ ਉੱਥੇ ਜਿਹੜੀਆਂ ਐਜੂਕੇਸ਼ਨ ਸਿਸਟਮ ਆ ਜਾਂ ਉੱਥੇ ਜਿਹੜਾ ਕਹਿ ਲਓ ਸਹੂਲਤਾਂ ਨੇ ਕਿ ਸਾਡਾ ਬੱਚਾ ਏਸੀ ਰੂਮ 'ਚ ਬੈਠੇ, ਵਧੀਆ ਬੱਸ 'ਚ ਜਾਵੇ।
ਸੋ ਸਿੱਖਿਆ ਦੇ ਲਈ ਦੇ ਮਾਮਲੇ ਵਿੱਚ ਇਹ ਨਹੀਂ ਦੇਖਣਾ ਚਾਹੀਦਾ ਕਿ ਵੱਡੀ ਬਿਲਡਿੰਗਾਂ ਦੇ ਵਿੱਚ ਚੰਗੀ ਸਿੱਖਿਆ ਦਿੱਤੀ ਜਾਂਦੀ ਹੈ। ਸਿੱਖਿਆ ਦੇਣੀ ਟੀਚਰ ਨੇ। ਸੋ ਸਾਨੂੰ ਲੱਗਦਾ ਸਾਨੂੰ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ, ਪੇਰੈਂਟਸ ਵੀ ਜਿਹੜਾ ਇਸ ਗੱਲ ਦਾ ਖਿਆਲ ਨਹੀਂ ਰੱਖਦੇ ਕਿ ਸਾਡੇ ਬੱਚੇ ਨੂੰ ਪੜ੍ਹਾਉਣ ਵਾਲੇ ਕੌਣ ਨੇ, ਸਾਡੇ ਬੱਚੇ ਕਿਹਨਾਂ ਹੱਥਾਂ ਤੋਂ ਸੁਰੱਖਿਅਤ ਨੇ, ਕਿਹਨਾਂ ਹੱਥਾਂ ਦੇ ਵਿੱਚ ਜ਼ਿੰਮੇਵਾਰੀ ਨੇ।
ਸੋ ਹਰੇਕ ਪੇਰੈਂਟਸ ਦੀ ਇਹ ਕਹਿ ਲਓ ਬੱਚੇ ਪ੍ਰਤੀ ਇੱਕ ਉਹ ਹੁੰਦਾ ਕਿ ਵੀ ਰਿਸਪੋਂਸੀਬਿਲਿਟੀ ਹੁੰਦੀ ਕਿ ਯਾਰ ਸਾਡਾ ਬੱਚਾ ਵਧੀਆ ਐਜੂਕੇਸ਼ਨ ਗੈਟ ਕਰੇ।
ਜਿਹੜਾ ਟੀਚਰ ਹੈ ਉਹ ਸਾਡੇ ਲਈ ਬਹੁਤ ਇੰਪੋਰਟੈਂਟ ਹੈ, ਕਿਉਂਕਿ ਉਹ ਹੀ ਬੱਚਿਆਂ ਨੂੰ ਪੜ੍ਹ ਕੇ ਜ਼ਿੰਦਗੀ ਦੇ ਵਿੱਚ ਅੱਗੇ ਜਿਹੜੀਆਂ ਗੱਲਾਂ ਕਰਨੀਆਂ ਨੇ, ਜਿਹੜੀਆਂ ਮਾਰਕੇ ਮਾਰਨੇ ਨੇ, ਸੋ ਉਹ ਮਸਲੇ ਨੂੰ ਲੈ ਕੇ ਅਸੀਂ ਫਿਲਮ ਲੈ ਕੇ ਆਏ ਹਾਂ।
ਸੋ ਜਿਹੜਾ ਇੱਕ ਗਰੀਬ ਦਾ ਬੱਚਾ ਹੈ, ਉਹਨੂੰ ਕਿਉਂ ਨਹੀਂ ਹੱਕ ਹੈਗਾ ਇਹ? ਸੋ ਉਹਦੇ ਲਈ ਸਰਕਾਰਾਂ ਕੰਮ ਕਰਨ ਤਾਂ ਜੋ ਜਿਹੜੇ ਸਾਡੇ ਪ੍ਰਾਇਮਰੀ ਸਕੂਲ ਨੇ ਜਾਂ ਗੌਰਮੈਂਟ ਸਕੂਲ ਨੇ, ਉਹਨਾਂ ਦੀ ਦਸ਼ਾ ਵੀ ਪ੍ਰਾਈਵੇਟ ਸਕੂਲਾਂ ਤੋਂ ਉੱਪਰ ਹੋਵੇ, ਤਾਂ ਜੋ ਪ੍ਰਾਈਵੇਟ ਸਕੂਲ ਵਾਲੇ ਪਾਸੇ ਜੇ ਕੋਈ ਅਫੋਰਡ ਨਹੀਂ ਕਰਦਾ ਤਾਂ ਸੋਚਣ ਦੀ ਜ਼ਰੂਰਤ ਨਹੀਂ ਹੈ ਕਿ ਚੱਲ ਪ੍ਰਾਈਵੇਟ ਜਾਂ ਮਿਆਰ ਦੋਨਾਂ ਦਾ ਸੇਮ ਹੋਣਾ ਚਾਹੀਦਾ।
ਬਹੁਤ ਸਾਰੇ ਪ੍ਰਾਈਵੇਟ ਸਕੂਲਾਂ ਨੇ ਮਾਂ ਬੋਲੀ ਫਿਲਮ ਦੇ ਉੱਤੇ ਇਹ ਗੱਲ ਕਰਨੀ ਕਿ ਸਕੂਲਾਂ ਤੋਂ ਬਾਹਰ ਘਰਾਂ ਦੇ ਵਿੱਚ ਜਾ ਕੇ ਪੰਜਾਬੀ ਲਿਖਦੇ ਨੇ, ਸੋ ਅਸੀਂ ਇਹ ਫਿਲਮ ਨੂੰ ਸੰਬੋਧਿਤ ਕਰਦੇ ਹਾਂ, ਪ੍ਰਚਾਰ ਕਰਦੇ ਹਾਂ। ਸੋ ਐਸੇ ਮੁੱਦੇ ਲੈ ਕੇ ਅਸੀਂ ਫਿਲਮ।
ਸੋ ਕਿਉਂਕਿ ਜਿੱਦਾਂ ਮੈਂ ਪਹਿਲਾਂ ਕਿਹਾ ਵੀ ਬਹੁਤ ਸਾਰੇ ਇੱਦਾਂ ਦੇ ਗਰੀਬ ਬੱਚੇ ਨੇ ਜਿਹੜੇ ਬਹੁਤ ਕਾਬਲ ਨੇ, ਅੱਗੇ ਵਧਣਾ ਚਾਹੁੰਦੇ ਆ, ਪੜ੍ਹਨਾ ਚਾਹੁੰਦੇ ਆ।
ਤੇ ਸਰ, ਕੀ ਤੁਸੀਂ ਲੁਧਿਆਣਾ ਵਾਸੀ ਬਹੁਤ ਜਿਹੜੇ ਨੇ ਔਰ ਉਹਨਾਂ ਨੂੰ ਜਿਹੜਾ ਦਿਖਾਇਆ ਜਾਂਦਾ ਹੈ, ਕੀ ਉਹ ਐਕਚੁਅਲ ਉਹ ਚੀਜ਼ਾਂ ਦਿਖਾਈਆਂ ਜਾਂਦੀਆਂ ਕਿ ਕੁਝ ਡਿਫਰੈਂਟ ਆ?
ਬਹੁਤ ਸਾਰੀਆਂ ਫਿਲਮਾਂ ਇੱਦਾਂ ਦੀਆਂ ਬਣੀਆਂ ਨੇ ਟਰੂ ਸਟੋਰੀਜ਼ 'ਤੇ ਵੀ ਇੱਕ ਗਰੀਬ ਦਾ ਬੱਚਾ ਇੱਕ IPS officer ਬਣਿਆ, ਇੱਕ ਰਿਕਸ਼ਾ ਚਾਲਕ ਜਿਹੜਾ ਹੈ ਉਹਦੀ ਬੇਟੀ ਜੱਜ ਬਣ ਗਈ ਪੜ੍ਹ ਕੇ।
ਨਹੀਂ, ਅਸੀਂ ਲੁਧਿਆਣਾ ਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨ ਆਏ ਹਾਂ ਜੀ ਕਿ ਜੋ ਪਿੰਡਾਂ ਦੀ ਸਥਿਤੀ ਹੈ, ਜੋ ਸਾਡੀ ਸਿੱਖਿਆ ਦੀ ਸਥਿਤੀ ਹੈ, ਜੋ ਸਾਡੀ ਸਕੂਲਾਂ ਦੀ ਸਥਿਤੀ ਹੈ, ਅਸੀਂ ਉਹਨਾਂ ਨੂੰ ਦਿਖਾਉਣ ਦਾ ਯਤਨ ਕੀਤਾ, ਪਰ ਉਹ ਕਿਵੇਂ ਬਿਹਤਰ ਹੋ ਸਕਦੀ ਹੈ, ਇਹ ਗੱਲਾਂ ਬਾਰੇ ਅਸੀਂ ਫਿਲਮ ਦੇ ਵਿੱਚ ਲੈ ਕੇ ਆਏ ਹਾਂ।
ਬਟ ਉਹ ਪੜ੍ਹ ਕੇ ਜੱਜ ਬਣੀ ਇੱਕ ਪ੍ਰਾਊਡ ਵਾਲੀ ਗੱਲ ਆ, ਪਰ ਉਹਨੂੰ ਉਸ ਉਸ ਪੂਰੇ ਸਫ਼ਰ ਦੇ ਦੌਰਾਨ ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ।
ਸੋ ਸਾਨੂੰ ਲੱਗਦਾ ਕਿ ਜੇ ਬੱਚੇ ਐਜੂਕੇਟ ਹੋਣਗੇ, ਮੰਨ ਲਓ ਲੁਧਿਆਣੇ ਦੀ ਗੱਲ ਕਰਾਂ, ਲੁਧਿਆਣੇ ਦੇ ਵਿੱਚ ਜਿੰਨੇ ਲੋਕ ਕਾਲਜਾਂ ਦੇ ਰਹਿੰਦੇ ਨੇ, ਸ਼ਹਿਰੀ ਸਕੂਲਾਂ 'ਚ ਪੜ੍ਹਦੇ ਨੇ, ਜਿੰਨੇ ਉਹਨਾਂ ਨੇ ਐਕਚੁਅਲ ਲੁਧਿਆਣੇ ਦੇ ਵਿੱਚ ਆਉਣ ਦਾ ਕੰਮ ਕਾਰ ਕਰਨਾ, ਜਦੋਂ ਐਜੂਕੇਟ ਹੋਣਗੇ ਤਾਂ ਲੁਧਿਆਣਾ ਚੰਗਾ ਹੋਊਗਾ, ਸਾਡੀ ਸਟੇਟ ਚੰਗੀ ਹੋਊਗੀ, ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਪਹਿਲਾਂ ਬੱਚੇ ਦਾ ਕਿ ਸਾਡਾ ਜਿਹੜਾ ਪਿੰਡ ਹੈ, ਸਾਡਾ ਕਸਬਾ, ਸ਼ਹਿਰ ਚੰਗਾ ਠੀਕ ਹੈ, ਬਾਕੀਆਂ ਨੂੰ ਸੁਖੀ ਰਹਿਣਾ।
ਉਹ ਮੁਸੀਬਤਾਂ ਘਟਣ, ਉਹ ਗੌਰਮੈਂਟ ਦੇ ਕਹਿ ਲਓ ਐਫਰਟਸ ਦੇ ਨਾਲ ਘਟ ਸਕਦੀਆਂ ਨੇ। ਸੋ ਮੈਨੂੰ ਲੱਗਦਾ ਵੀ ਅਸੀਂ ਉੱਦਾਂ ਦੇ ਵਿਸ਼ੇ 'ਤੇ ਇੱਕ ਫਿਲਮ ਬਣਾਈ ਹੈ ਕਿ ਵੀ ਕਿੱਦਾਂ ਦਾ ਟੀਚਰ ਹੋਣਾ ਚਾਹੀਦਾ, ਕਿੱਦਾਂ ਦਾ ਸਕੂਲ ਦੀ ਰੂਪ ਰੇਖਾ ਹੋਣੀ ਚਾਹੀਦੀ ਹੈ ਔਰ ਜਿਹੜੀਆਂ ਮੁੱਢਲੀਆਂ ਚੀਜ਼ਾਂ ਨੇ ਸਕੂਲ ਦੇ ਵਿੱਚ, ਉਹ ਮੁਹੱਈਆ ਹੋਣੀਆਂ ਚਾਹੀਦੀਆਂ ਨੇ ਆਪਣਾ ਗੌਰਮੈਂਟ ਸਕੂਲਾਂ ਦੇ ਵਿੱਚ।
ਸਮਾਜ ਹੈ, ਸਮਾਜ ਸਾਰੇ ਲੋਕਾਂ ਦਾ ਹੁੰਦਾ ਹੈ, ਇਸ ਕਰਕੇ ਸਾਰੇ ਲੋਕਾਂ ਦਾ ਖਿਆਲ।
ਕਿੱਦਾਂ ਲੱਗ ਰਿਹਾ, ਤੁਸੀਂ ਪ੍ਰਿੰਸੀਪਲ ਹੋ ਜਾਂ ਟੀਚਰ ਹੋ ਇਹਦੇ ਵਿੱਚ?
ਮੈਂ ਟੀਚਰ ਹਾਂ ਜੀ, ਮੈਂ ਪ੍ਰਾਇਮਰੀ ਟੀਚਰ ਹਾਂ ਇਹਦੇ ਵਿੱਚ। ਸੋ ਬਹੁਤ ਵਧੀਆ ਕਿਰਦਾਰ ਹੈ ਇਹ ਔਰ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਮੈਂ ਕਰਨਾ ਚਾਹੁੰਦਾ ਇੱਦਾਂ ਦੇ ਕਿਰਦਾਰ ਜਿਹੜੇ ਐਂਟਰਟੇਨਿੰਗ ਵੀ ਹੋਣ ਅਤੇ ਸਮਾਜ ਲਈ ਇੱਕ ਸੁਨੇਹਾ ਵੀ ਦੇ ਕੇ ਜਾਣ।
3 ਮਈ ਨੂੰ ਰਿਲੀਜ਼ ਹੋ ਰਹੀ ਹੈ, 3 ਮਈ 2024 ਪੂਰੇ ਇੰਡੀਆ ਦੇ ਵਿੱਚ ਰਿਲੀਜ਼ ਹੋ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਜਿਹੜੇ ਮੁੱਦੇ ਦੀ ਫਿਲਮ ਹੈ ਜਾਂ ਹੋਰ ਵੀ ਕਿਸੇ ਵੀ ਮੁੱਦੇ ਤੇ ਫਿਲਮ ਬਣਦੀ, ਚੰਗੀ ਫਿਲਮ ਬਣਦੀ ਹੈ।
ਮੈਂ ਇਹ ਕਹਿਣਾ ਚਾਹਾਂਗੀ ਕਿ ਸਾਡੀ ਫਿਲਮ ਇੱਕ ਬਹੁਤ ਸੋਹਣੇ ਮੁੱਦੇ 'ਤੇ ਬਣਾਈ ਗਈ ਹੈ। ਅਸੀਂ ਚਾਹੁੰਦੇ ਹਾਂ ਕਿ ਅਸੀਂ ਫਰਕ ਨਹੀਂ ਕਰ ਰਹੇ ਕਿ ਭਾਵੇਂ ਪ੍ਰਾਈਵੇਟ ਸਕੂਲ ਹੈ, ਭਾਵੇਂ ਪਬਲਿਕ ਸਕੂਲ ਹੈ, ਪਰ ਇਹ ਕਿ ਜਿਹੜੀ ਐਜੂਕੇਸ਼ਨ ਹੈ ਉਹ ਹਰ ਬੱਚੇ ਨੂੰ ਬਰਾਬਰ ਦੀ ਮਿਲਣੀ ਚਾਹੀਦੀ ਤਾਂ ਕਿ ਉਹਨਾਂ ਨੂੰ ਇੱਕ ਜ਼ਰੀਆ ਮਿਲੇ ਅੱਗੇ ਵਧਣ ਦਾ ਲਾਈਫ 'ਚ। ਕੋਈ ਵੀ ਬੱਚਾ ਇੱਦਾਂ ਨਾ ਰਹਿ ਜਾਏ ਜੇ ਉਹਨੂੰ ਕਿ ਪੜ੍ਹਿਆ ਲਿਖਿਆ, ਪੜ੍ਹਾਈ ਲਿਖਾਈ ਤੋਂ ਬਿਨਾਂ ਰਹਿ ਗਿਆ, ਕਿ ਉਹ ਅੱਗੇ ਵਧ ਹੀ ਨਹੀਂ ਸਕਿਆ, ਉਹਨੂੰ ਸਾਧਨ ਨਹੀਂ ਮਿਲੇ। ਅਤੇ ਇਸੇ ਮੁੱਦੇ 'ਚ ਅਸੀਂ ਇੱਕ ਫਿਲਮ ਬਣਾਈ ਹੈ, ਤੁਸੀਂ ਜਾ ਕੇ ਸਾਰੇ ਜ਼ਰੂਰ ਦੇਖਿਓ। 3 ਮਈ ਨੂੰ ਰਿਲੀਜ਼ ਹੋ ਰਹੀ ਹੈ ਥੀਏਟਰਸ 'ਚ।
ਕੀ ਮੈਸੇਜ ਹੋਗੇ ਲੋਕਾਂ ਨੂੰ ਆਪਣੇ ਵੱਲੋਂ ਵੀ ਜਾਂ ਪੰਜਾਬੀ ਆਪਣੇ ਕੀ ਮੈਸੇਜ ਬੱਚਿਆਂ ਨੂੰ ਦੇਣਾ ਚਾਹੋਗੇ, ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਲਈ ਤਾਂ ਆਹੀ ਹੈ ਕਿ ਪੜ੍ਹੋ, ਲਿਖੋ, ਅੱਗੇ ਵਧੋ, ਦੇਸ਼ ਨੂੰ ਅੱਗੇ ਵਧਾਓ। ਅਤੇ ਜਿਹੜੇ ਵੀ ਪਬਲਿਕ ਸਕੂਲ ਦੇ ਅਧਿਆਪਕ ਨੇ, ਜਿੱਦਾਂ ਅਸੀਂ ਸਰ ਨੇ ਇੱਕ ਰੋਲ ਪਲੇ ਕੀਤਾ ਇਹਦੇ ਅੰਦਰ ਕਿ ਇੱਕ ਅਧਿਆਪਕ ਕਿੰਨੀ ਕੋਸ਼ਿਸ਼ ਕਰਦਾ ਕਿ ਬੱਚੇ ਚੰਗੀ ਤਰ੍ਹਾਂ ਪੜ੍ਹਨ ਲਿਖਣ, ਆਪਣੀ ਜ਼ਿੰਦਗੀ 'ਚ ਅੱਗੇ ਵਧਣ, ਉਹਨਾਂ ਨੂੰ ਕਿਸੇ ਸੁਵਿਧਾ ਦੀ ਘਾਟ ਨਾ ਹੋਵੇ। ਅਤੇ ਸਾਰੇ ਸਰਕਾਰੀ ਅਧਿਆਪਕ ਜੇ ਇੱਦਾਂ ਦੇ ਵਰਗੇ ਹੋਣ ਤਾਂ ਮੈਨੂੰ ਲੱਗਦਾ ਕਿ ਸਾਡੇ ਦੇਸ਼ ਨੂੰ ਅੱਗੇ ਵਧਣ ਤੋਂ ਕੋਈ ਰੋਕ ਹੀ ਨਹੀਂ ਸਕਦਾ।
ਪੰਜਾਬ ਸਰਕਾਰ ਨੇ ਜਿਹੜਾ ਕੰਮ ਕੀਤਾ ਸਕੂਲਾਂ ਦਾ, ਵਧੀਆ ਕਰ ਰਹੀ ਤੁਹਾਡੇ ਸਾਹਮਣੇ?
ਹਾਂਜੀ, ਬਿਲਕੁਲ ਵਧੀਆ ਚੱਲ ਰਿਹਾ ਸਭ ਕੁਛ।
ਠੀਕ।
ਜਿਵੇਂ ਨਾ ਸਕੂਲਾਂ ਦੀਆਂ ਦੀਵਾਰਾਂ 'ਤੇ ਸਲੋਗਨ ਲਿਖੇ ਹੁੰਦੇ ਆ ਵੀ ਸਿੱਖਣ ਲਈ ਆਓ, ਸੇਵਾ ਲਈ ਜਾਓ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਹਰ ਇੱਕ ਬੱਚੇ ਦਾ ਫਰਜ਼ ਹੈ, ਉਹਨੂੰ ਹੱਕ ਮਿਲਣਾ ਚਾਹੀਦਾ ਵਿੱਦਿਆ ਦਾ, ਇਹ ਉਪਕਾਰ ਸਾਰਿਆਂ 'ਤੇ ਹੋਣਾ ਚਾਹੀਦਾ। ਸੋ ਗੱਲ ਕਰਦੇ ਹਾਂ ਜਿਵੇਂ ਸਰਕਾਰੀ ਸਕੂਲਾਂ ਦੀ, ਵੀ ਕਹਿੰਦੇ ਹੁੰਦੇ ਆ ਸਿਆਣੇ ਵੀ ਚਾਦਰ ਦੇਖ ਕੇ ਪੈਰ ਪਸਾਰੀਏ। 90% ਕਾਮਯਾਬ ਲੋਕ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ, ਤੁਹਾਡੇ 'ਚੋਂ ਵੀ ਬਹੁਤ ਸਾਰੇ ਹੋਣਗੇ, ਤੁਸੀਂ ਐਡੇ ਵਧੀਆ ਕੰਮ ਕਰ ਰਹੇ ਹੋ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਆ। ਸੋ ਮਾਹੌਲ ਬਦਲ ਰਿਹਾ, ਸਰਕਾਰ ਬਹੁਤ ਸੋਹਣੇ ਉਪਰਾਲੇ ਕਰ ਰਹੀ ਹੈ, ਸਕੂਲਾਂ ਦਾ ਬਦਲਾਅ ਆ ਰਿਹਾ, ਸਰਕਾਰੀ ਸਕੂਲਾਂ ਦੇ ਵਿੱਚ ਵੀ ਸਾਰੀਆਂ ਸਹੂਲਤਾਂ ਆ ਰਹੀਆਂ ਨੇ, ਚੰਗੇ ਪੜ੍ਹੇ ਲਿਖੇ, ਵੱਧ ਪੜ੍ਹੇ ਲਿਖੇ ਟੀਚਰ ਹੁੰਦੇ ਆ ਸਰਕਾਰੀ ਸਕੂਲਾਂ ਦੇ ਵਿੱਚ। ਸੋ ਜਿੱਥੇ ਤੁਹਾਡੇ ਬੱਚੇ ਨੂੰ ਵਧੀਆ ਵਿੱਦਿਆ ਮਿਲ ਸਕੇ ਅਤੇ ਤੁਸੀਂ ਸੌਖੇ ਰਹਿ ਸਕੋ, ਤੁਹਾਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਖਰਚਿਆਂ ਤੋਂ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਾ ਹੋਵੇ। ਸੋ ਚਾਦਰ ਦੇਖ ਕੇ ਪੈਰ ਪਸਾਰੀਏ ਅਤੇ ਜਿੱਥੇ ਆਪਾਂ ਸਮਝ ਸਕਦੇ ਹਾਂ ਵੀ ਇੱਥੇ ਸਾਡਾ ਬੱਚਾ ਸਿੱਖ ਸਕਦਾ, ਪੜ੍ਹ ਸਕਦਾ ਚੰਗਾ, ਉਹਨਾਂ ਸਕੂਲਾਂ ਦੇ ਵਿੱਚ ਆਪਣੀ ਰੁਚੀ ਦੇ ਮੁਤਾਬਕ ਜਾਂ ਆਪਣੀ ਹੈਸੀਅਤ ਦੇ ਮੁਤਾਬਕ ਆਪਾਂ ਬੱਚਿਆਂ ਨੂੰ ਵਿੱਦਿਆ ਜ਼ਰੂਰ ਦਈਏ। ਪਰ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਹਰ ਬੱਚੇ ਨੂੰ ਵਿੱਦਿਆ ਦਾ ਇਹ ਜਿਹੜਾ ਉਪਕਾਰ ਹੈ ਹਰ ਬੱਚੇ 'ਤੇ ਹੋਣਾ ਚਾਹੀਦਾ, ਹਰ ਬੱਚੇ ਨੂੰ ਵਿੱਦਿਆ ਮਿਲਣੀ ਚਾਹੀਦੀ ਹੈ। ਕਿਉਂਕਿ ਅਸੀਂ ਵੀ ਸਰਕਾਰੀ ਸਕੂਲਾਂ 'ਚ ਹੀ ਪੜ੍ਹੇ ਹੋਏ ਹਾਂ ਸਾਰੇ। 90% ਕਾਮਯਾਬ ਬੰਦੇ ਜਿੰਨੇ ਵੀ ਨੇ ਵੱਡੀਆਂ ਪੋਸਟਾਂ 'ਤੇ ਨੇ, ਕਲਾਕਾਰ ਨੇ, ਚਾਹੇ ਕੁਝ ਵੀ ਬਣੇ ਨੇ, ਅਤੇ ਉਹ ਜ਼ਿਆਦਾਤਰ ਸਾਡੇ ਟਾਈਮ ਦੇ ਬੰਦੇ ਸਾਰੇ ਸਰਕਾਰੀ ਸਕੂਲਾਂ ਦੀ ਪੈਦਾਵਾਰ ਨੇ। Thank you.
ਕਹਿਣਾ ਚਾਹੋਗੇ ਆਪਣੀ ਫਿਲਮ ਆਈ ਹੈ?
ਸਤਿ ਸ਼੍ਰੀ ਅਕਾਲ ਜੀ ਆਪਣਾ ਸਾਰਿਆਂ ਨੂੰ ਜੀ। ਅਤੇ Pind Aala School ਆਪਣੀ ਜਿਹੜੀ ਫਿਲਮ ਹੈ, ਉਹ ਇੱਕ ਬਹੁਤ ਵਧੀਆ ਵਿਸ਼ੇ 'ਤੇ ਆ ਰਿਹਾ ਹੈ, ਜਿਹਨੂੰ ਤਾਜ ਭਾਜੀ ਨੇ ਲਿਖਿਆ ਹੈ ਅਤੇ ਮੇਰੇ ਵੱਲੋਂ ਡਾਇਰੈਕਟ ਕੀਤਾ ਗਿਆ ਅਤੇ ਬਹੁਤ ਸੋਹਣਾ ਕਨਸੈਪਟ ਹੈ। ਇੱਕ ਪ੍ਰਾਇਮਰੀ ਸਕੂਲ ਦਾ ਕਨਸੈਪਟ ਹੈ ਕਿ ਜਦੋਂ ਸਕੂਲ ਬੰਦ ਹੋਣ ਹੁੰਦੇ ਆ ਤਾਂ ਬੱਚਿਆਂ ਦਾ ਜਿਹੜਾ ਫਿਊਚਰ ਆ ਵੀ ਕਿੱਦਾਂ ਖਰਾਬ ਹੋ ਜਾਂਦਾ, ਤਾਂ ਉਹਦੇ ਵਿੱਚ ਇੱਕ ਪ੍ਰਾਇਮਰੀ ਸਕੂਲ ਆਪ ਕਿੱਦਾਂ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਹੈ ਅਤੇ ਉਹ ਜ਼ਿੰਮੇਵਾਰੀ 'ਤੇ ਜਿਹੜਾ ਸਾਡੇ ਫਿਲਮ ਦਾ ਜਿਹੜਾ ਹੀਰੋ ਆ ਪ੍ਰੀਤ ਭਾਜੀ ਹਨ, ਅਤੇ ਉਹਨਾਂ ਨੇ ਬਖੂਬੀ ਨਿਭਾਈ ਆ ਵੀ ਕਿੱਦਾਂ ਉਹਨਾਂ ਨੇ ਸਕੂਲ ਨੂੰ ਬਚਾਇਆ। ਉਸ ਮੁੱਦੇ 'ਤੇ ਇੱਕ ਮੈਸੇਜ ਪੂਰਵਕ ਫਿਲਮ ਹੈ।